Hello, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦੇਖੋ ਜੀ, ਅੱਜ ਦਿਨ ਹੋ ਗਿਆ ਸੋਮਵਾਰ ਤੇ ਤਰੀਕ ਹੋ ਗਈ 7 ਅਪ੍ਰੈਲ ਤੇ 9:30, 10 ਵਜੇ ਦਾ ਹੋ ਗਿਆ ਟਾਈਮ। ਤੇ ਘਰ ਦੇ ਕੰਮ ਕਾਰ ਖਤਮ ਕਰ ਲਏ ਆ ਤੇ ਹਵੇਲੀ ਦੇ ਉੱਧਰ ਇੱਧਰ ਦੇ ਵੀ ਹੈ ਨਾ, ਤੇ ਹੁਣ ਕਰ ਲਈ ਤਿਆਰੀ। ਦੇਖੋ ਜੀ ਨਿਊ ਸੂਟ ਤੇ ਜਿਹੜੇ ਘਰ ਦੀਆਂ ਪਈਆਂ ਹੁੰਦੀਆਂ ਚੁੰਨੀਆਂ ਨਾ, ਸੂਟ ਫਟ ਜਾਂਦੇ ਆ, ਚੁੰਨੀਆਂ ਪਈਆਂ ਰਹਿੰਦੀਆਂ, ਤਾਂ ਆਪਾਂ ਉਹਦੇ ਨਾਲ ਚੱਕ ਕੇ ਜਿਹੜੇ ਫੁੱਲ ਆ ਵਿੱਚ ਇਹਦੇ ਵਿੱਚ ਮੈਚ ਕਰ ਲਈ ਇਹਦੇ ਨਾਲ, ਤੇ ਚੁੰਨੀ ਦਾ ਬਚਾ ਲਿਆ ਖਰਚਾ। ਤੇ ਇੱਦਾਂ ਚੁੰਨੀਆਂ ਆਪਾਂ ਨੂੰ ਕੰਮ ਲੈਣੀਆਂ ਚਾਹੀਦੀਆਂ ਜਿਹੜੀਆਂ ਪਈਆਂ ਨਾ। ਤੇ ਵੈਸੇ ਇਹ ਤਾਂ ਆਉਣ ਜਾਣ ਨੂੰ ਹੁੰਦੀ, ਜਿਹੜੇ ਕਾਟਨ ਦੀ ਹੁੰਦੀ ਉਹ ਆਪਣੇ ਘਰ ਜਿੱਦਾਂ ਕਹਿ ਲਓ ਵੀ <clears throat> ਵਰਤ ਜਾਂਦੀਆਂ, ਪਸੀਨਾ ਜਿੱਦਾਂ ਸਾਫ਼ ਕਰ ਹੋ ਜਾਂਦਾ ਉਹਦੇ ਨਾਲ। ਤੇ ਹੁਣ ਗਰਮੀ ਦਾ ਮੌਸਮ ਹੈ ਤੇ ਵੈਸੇ ਕਾਟਨ ਦੀਆਂ ਵਧੀਆ ਲੱਗਦੀਆਂ, ਇਹ ਤਾਂ ਸਿਰਫ ਆਉਣ ਜਾਣ ਨੂੰ ਸ਼ੋਅ ਵਾਸਤੇ ਹੁੰਦੀਆਂ ਇਹ। ਬਹੁਤ ਸੋਹਣੀ ਚੁੰਨੀ, ਡਬਲ ਦੁਪੱਟਾ ਇਹਦਾ, ਬਹੁਤ ਵਧੀਆ ਆ ਇਹ ਤੇ ਮੈਨੂੰ ਵਧੀਆ ਲੱਗੀ ਇਹ। ਤੇ ਹੁਣ ਚੱਲਦੇ ਹਾਂ ਸਰੋਵਰ ਨੂੰ, ਬਾਬਾ ਹੰਦਾਲ ਸਰੋਵਰ ਨੂੰ। ਤੇ ਅਖੰਡ ਪਾਠ ਸਾਹਿਬ ਉੱਥੇ ਅੱਜ ਭੋਗ ਪਏ ਆ ਤਾਂ ਫੇਰ ਰੱਖ ਹੋਏ ਆ, ਲੜੀਵਾਰ ਅਖੰਡ ਸਾਹਿਬ ਚੱਲਦੇ ਆ ਵਿਸਾਖੀ ਦੇ। ਤੇ ਚੱਲੀਏ, ਆਓ ਚੱਲੀਏ। ਹੈਲੋ।
ਜਾ, ਜਾ।
ਜਾਣਾ ਨਹੀਂ?
ਉੱਥੇ ਮੈਂ ਫੋਨ ਕਰਕੇ ਪਹੁੰਚ ਗਈ।
ਪਹੁੰਚ ਗਈ ਮੈਂ ਗੱਡੀ ਤੇ ਨਾ, ਕੈਨੇਡਾ ਪਹੁੰਚ ਗਈ ਉੱਥੇ ਫੋਨ ਕਰਦੀ। ਮੈਂ ਕਿਹੜਾ ਫੋਨ ਖੜਨਾ ਉੱਥੇ ਨਾਲ ਤੇ ਛੱਡ ਜਾਣਾ। ਵਲੌਗ ਸਟਾਰਟ ਕਰ ਲਿਆ, ਹੁਣ ਚੱਲੀ ਜਾਊਗਾ। ਹਾਂ। ਖਾ ਲਏ ਪਕੌੜੇ ਤੁਸੀਂ? ਮੱਥਾ ਟੇਕ ਆਏ?
ਠੀਕ ਹੈ, ਪਰ ਠੀਕ ਨਹੀਂ।
ਕੀ ਗੱਲ ਹੋਈ ਹੈ?
ਬੁਖਾਰ ਚੜ੍ਹ ਗਿਆ। ਬਿਮਾਰ ਹੋ ਗਿਆ, ਇਹਦੇ ਵਿੱਚ ਬੁਖਾਰ ਚੜ੍ਹ ਗਿਆ।
ਬੁਖਾਰ, ਡਾਕਟਰ ਨੂੰ ਬੁਖਾਰ ਚੜ੍ਹ ਗਿਆ। ਹੋਰ ਕੀ ਕਰ ਗਏ? ਡਾਕਟਰ ਨੂੰ ਬੁਖਾਰ ਚੜ੍ਹ ਗਿਆ।
ਜ਼ੁਕਾਮ ਹੋ ਗਿਆ।
ਜ਼ੁਕਾਮ ਹੋ ਗਿਆ ਨਾਲ, ਅੱਜ ਕੱਲ੍ਹ ਦਿਨ ਹੀ ਇੱਦਾਂ ਦੇ ਆ, ਹੋ ਜਾਂਦਾ ਆ।
ਸਾਬਣ ਤੋਂ ਹੋਇਆ, ਸਾਬਣ ਤੋਂ।
ਸਾਬਣ ਤੋਂ ਸਮੈਲ ਤੋਂ ਹੋ ਜਾਂਦਾ। ਨਾ ਸੈਂਟ ਪਾ ਸਕਦੇ ਤੇ ਨਾ ਹੀ ਸਾਬਣ ਸਮੈਲ ਵਾਲਾ ਲਾ ਸਕਦੇ ਨਾ। ਸਾਡੀ ਪ੍ਰੋਬਲਮ ਆ ਜੀ ਇਹ, ਪਰ ਮੇਰੀ ਤਾਂ ਨਹੀਂ, ਇਹਨਾਂ ਦੀ ਪ੍ਰੋਬਲਮ ਆ ਇਹ।
ਨਾ ਹੀ ਕੋਈ ਕੱਪੜੇ ਵਾਸ਼ਨਾ।
ਸੈਂਟ ਤਾਂ ਬਿਲਕੁਲ ਪਾ ਨਹੀਂ ਸਕਦੇ ਤੇ ਸੈਂਟ ਪਾਉਣਾ ਕਦੋਂ ਨੂੰ, ਜਦ ਆਉਣ ਜਾਣੇ ਵੇਲੇ ਨਹੀਂ ਪਾਇਆ ਤਾਂ।
ਦੇਸੀ ਸਾਬਣ ਚੰਗਾ ਨਹੀਂ ਲੱਗਦਾ।
ਦੇਸੀ 770 77 ਜਿਹੜਾ ਹੁੰਦਾ ਉਹ।
ਕੱਪੜੇ ਧੋਣ ਵਾਲਾ।
ਕੱਪੜੇ ਧੋਣ ਵਾਲਾ ਨਾ ਹੋਣਾ।
ਉਹ ਵਧੀਆ ਰਹਿੰਦਾ, ਉਹਦਾ ਕੁਛ ਨਹੀਂ ਹੁੰਦਾ।
ਵਧੀਆ ਗੱਲ ਆ ਕਿ।
ਉਹ ਸਾਬਣ ਨਾਲ ਐਲਰਜੀ ਨਹੀਂ ਹੁੰਦੀ।
ਐਲਰਜੀ, ਉਹ ਪੁਰਾਣੇ ਸਾਬਣ ਉਹਨਾਂ ਕੱਪੜੇ ਧੋਂਦੇ ਹੁੰਦੇ ਸੀਗੇ ਪਹਿਲਾਂ 777 ਦੇ ਨਾਲ, ਕਈਆਂ ਨੇ ਵਰਤਿਆ, ਕਈਆਂ ਨੂੰ ਪਤਾ ਹੋਊਗਾ ਨਾ।
ਪੁਰਾਣਾ ਸਾਬਣ ਦੇਸੀ ਕਹਿੰਦੇ।
ਤੇ ਕੱਪੜੇ ਧੋਣ ਵਾਲੇ ਨਾਲੇ ਨਹਾ ਲੈਣਾ ਉਹਦੇ ਨਾਲ ਤੇ ਬਹੁਤ ਚੱਲਦਾ ਹੁੰਦਾ ਸੀਗਾ। ਵੈਸੇ ਹੁਣ ਵੀ ਉਹ 'ਚ ਜਿੱਦਾਂ ਨਾ ਰੰਗ ਜ਼ਿਆਦਾ ਪਾਇਆ, ਰੰਗ ਜਿਹਾ ਵਾਲਾ ਆਉਂਦਾ ਹੁੰਦਾ। ਚੀਜ਼ਾਂ ਹੈ ਨਹੀਂ ਹੁਣ ਪਿਓਰ, ਗਾਂਹ ਤੋਂ ਗਾਂਹ ਸਾਰਾ ਕੁਛ ਮਿਲਾਵਟੀ ਅੱਜ ਕੱਲ੍ਹ ਚੱਲਦਾ ਆ। ਚਲੋ ਠੀਕ ਹੈ, ਚੱਲਦੇ ਆ ਜੀ ਹੁਣ, ਮੱਥਾ ਟੇਕ ਕੇ ਆਉਂਦੇ ਆ। ਚਾਹ ਤੁਹਾਨੂੰ ਆ ਕੇ ਦਊਂ ਬਣਾ ਕੇ ਮੈਂ।
ਕਿਹੜੀ ਆ?
ਚਾਹ ਤੁਸੀਂ ਪੀ ਆਏ ਨਾ।
ਥੋੜ੍ਹੀ ਮਿਲੀ ਇੱਥੇ।
ਥੋੜ੍ਹੀ ਮਿਲੀ ਇੱਥੇ, ਘਰ ਦੀ ਚਾਹ ਤੋਂ ਬਗੈਰ ਨਹੀਂ ਸਬਰ ਆਉਂਦਾ ਨਾ।
ਜਾ ਬਣਾ ਲੈ ਕੇ ਜਾ।
ਨਹੀਂ, ਬਣਾਉਣੀ ਬਣਾਉਣੀ ਰੱਖਣੀ ਹੈਗੀ ਮੈਂ, ਆ ਕੇ ਬਣਾ ਕੇ ਦਊਂਗੀ।
ਮੱਥਾ ਟੇਕਣ ਲਈ ਪੈਸੇ ਲੈ ਲਈਏ, ਜੋ ਤਾਂ ਮੇਰਾ ਚੱਲ ਗਿਆ। ਚੱਲਦੀ ਹੁਣ ਮੈਂ ਵੀ, ਫੋਨ ਰੱਖ ਲਿਆ ਇੱਥੇ। ਦੇਖੋ ਜੀ, ਧੁੱਪ ਕਿੰਨੀ ਵੱਡੀ ਸਾਡੇ ਆ ਜਾਂਦੀ ਤਿੱਖੀ, ਸਾਹਮਣੇ ਧੁੱਪ ਆ ਜਾਂਦੀ ਇੱਕਦਮ। ਦੇਖੋ, ਸੂਟ ਦਾ ਕਲਰ ਵਧੀਆ ਲੱਗਾ। ਮੇਰੀਆਂ ਭੈਣਾਂ ਮੈਨੂੰ ਕਮੇਂਟ ਕਰਕੇ ਦੱਸੋ। ਅੱਗੇ ਮੈਂ ਸੂਟਾਂ ਦੀ ਵੀਡੀਓ ਪਾਈ ਸੀ, ਕਹਿੰਦੇ ਵੀ ਤੁਹਾਡੇ ਸੂਟ ਬਹੁਤ ਸੋਹਣੇ ਆ। Thank you ਜੀ। ਤੁਸੀਂ ਸਾਡੇ ਬਲੌਗ ਦੇਖਦੇ ਆ ਤੇ ਸੋਹਣੇ ਸੋਹਣੇ ਕਮੇਂਟ ਕਰਦੇ ਆ ਤੇ ਦੱਸਦੇ ਮੈਨੂੰ ਸੂਟਾਂ ਬਾਰੇ। ਤੇ ਮੈਨੂੰ ਆਲ ਓਵਰ ਹੀ ਕੱਪੜਾ ਵਧੀਆ ਲੱਗਦਾ ਆ, ਤੇ ਇੱਕ ਤਾਂ ਮੈਚਰ ਹੁੰਦਾ ਕੱਪੜਾ ਨਾ, ਉਹ ਘੱਟ ਹੀ ਆ, ਤੇ ਆਲ ਓਵਰ ਵਧੀਆ ਲੱਗਦਾ, ਓਕੇ ਲੱਗਦਾ ਆ। ਚਲੋ ਜੀ, ਹੁਣ ਗੁਰਦੁਆਰਾ ਸਾਹਿਬ ਜਾਇਆ ਵਾਂ ਮੈਂ, ਤੇ ਆ ਕੇ ਦੇਖਦੇ ਹਾਂ। ਬਲੌਗ ਸਟਾਰਟ ਕਰ ਲਿਆ ਆਪਾਂ, ਹੁਣ ਚੱਲੀ ਜਾਊਗੀ ਸਾਰੀ ਦਿਹਾੜੀ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਮੈਂ ਆ ਗਈ ਹਾਂ ਤੇ ਜਾ ਕੇ ਪਕੌੜੇ ਛਕੇ। ਸਵੇਰ ਦਾ ਲੰਗਰ ਹੁੰਦਾ, ਜਾਣੀ ਪਕੌੜਿਆਂ ਦਾ, ਚਾਹ ਪਕੌੜੇ ਹੁੰਦੇ ਸਵੇਰੇ ਸਵੇਰੇ, ਜਿਹਨੂੰ ਭੋਗ ਪੈਂਦਾ ਆ, ਤੇ ਫਿਰ ਬਾਅਦ ਚੋਂ ਲੰਗਰ ਛਕ ਕੇ ਫਿਰ ਆ ਗਏ ਘਰ ਨੂੰ। ਤੇ 11:45 ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਬੜੀ ਖੁਸ਼ੀ ਹੁੰਦੀ ਜੇ ਕੋਈ ਆਪਣੇ ਤੋਂ, ਜਿੱਦਾਂ ਕਹਿ ਲਓ ਵੀ ਆਪਣੇ ਬਰਾਬਰ ਦਾ ਜਾਂ ਆਪਣੇ ਤੋਂ ਉੱਪਰ ਜਿਹੜਾ ਮਸ਼ਹੂਰ ਹੁੰਦੇ ਜਿਹੜੇ ਨਾ, ਯਾਨੀ ਬਲੌਗਰ। ਤੇ ਮੈਨੂੰ ਨਾ ਕੱਲ੍ਹ ਕਮੇਂਟ ਆਇਆ, ਕਮਲ ਵੀਰੇ, ਸੰਦੀਪ ਵੀਰੇ ਹੁਣਾਂ ਤੁਸੀਂ ਜਾਣਦੇ ਹੋਵੋਗੇ, ਵਿੱਕੀ ਪ੍ਰੀਤ ਭੈਣ ਜੀ ਹੁਣਾਂ ਸਾਰਿਆਂ ਨੂੰ। ਤੇ ਬਹੁਤ ਵਧੀਆ ਫੈਮਿਲੀ, ਮੈਨੂੰ ਬਹੁਤ ਸੋਹਣੀ ਫੈਮਿਲੀ ਲੱਗਦੀ ਉਹਨਾਂ ਦੀ। ਤੇ ਉਹਨਾਂ ਦੀ ਵੀਡੀਓ ਤੇ ਮੈਂ ਕਮੇਂਟ ਛੱਡਦੀ ਹੁੰਦੀ ਆ, ਕਿਉਂਕਿ ਜਿਹੜੀ ਚੀਜ਼ ਚੰਗੀ ਲੱਗਦੀ ਆ, ਆਪਾਂ ਕਮੇਂਟ ਉਸ ਨੂੰ ਕਰਦੇ ਹੁੰਦੇ ਆ ਨਾ, ਵਧੀਆ ਲੱਗਦੀ। ਉਹਨਾਂ ਦੇ ਬਲੌਗ ਬਹੁਤ ਦੇਖਦੀ ਹੁੰਦੀ ਆ। ਤੇ ਲੱਖਾਂ ਲੋਕ ਉਹਨਾਂ ਦੀ ਵੀਡੀਓ ਤੇ ਆਉਂਦੇ ਆ, ਵਿਊਜ਼ ਦਿੰਦੇ ਆ ਔਰ ਕਮੇਂਟ ਕਰਦੇ ਆ। ਤੇ ਬਹੁਤ ਸੋਹਣੀ ਫੈਮਿਲੀ, ਬਹੁਤ ਸੋਹਣੇ ਪੰਜਾਬੀ ਵਲੌਗ ਬਣਾਉਂਦੇ ਆ ਉਹ। ਤੇ ਮੈਂ ਕਈ ਵਾਰੀ ਉਹਨਾਂ ਨੂੰ ਕਮੇਂਟ ਛੱਡਦੀ ਹੁੰਦੀ। ਕੱਲ੍ਹ ਮੈਨੂੰ ਉਹਨਾਂ ਦਾ ਰਿਪਲਾਈ ਆਇਆ, ਕਮੇਂਟ ਆਇਆ, ਤੇ ਮੈਂ ਸਕਰੀਨਸ਼ਾਟ ਵੀ ਲਾਉਂਗੀ ਥੰਬਨੇਲ ਤੇ। ਤੇ ਮੈਨੂੰ ਬੜੀ ਖੁਸ਼ੀ ਹੋਈ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ। ਇੰਨੀ ਮੈਨੂੰ ਖੁਸ਼ੀ ਹੋਈ ਵੀ ਐਡੇ ਵੱਡੇ ਬਲੌਗਰਾਂ ਨੇ ਮੈਨੂੰ ਯਾਨੀ ਕਮੇਂਟ ਕੀਤਾ ਹੈ ਨਾ, ਯਾਨੀ ਅੱਗੇ ਵਧਣ ਲਈ ਮੈਨੂੰ ਪ੍ਰੇਰਿਤ ਕੀਤਾ ਉਹਨਾਂ ਨੇ ਨਾ, ਯਾਨੀ ਹੌਸਲਾ ਹੀ ਬਹੁਤ ਹੁੰਦਾ ਆ। ਤੇ ਨਹੀਂ ਤਾਂ ਅੱਜ ਕੱਲ੍ਹ ਜਿਹੜੇ ਵੱਡੇ ਯੂਟਿਊਬਰ ਬਲੌਗਰ ਹੈ ਨਾ, ਉਹ ਕਿਸੇ ਨੂੰ ਰਿਪਲਾਈ ਨਹੀਂ ਕਰਦੇ ਹੈਗੇ। ਤੇ ਬਿਲਕੁਲ ਜਿੰਨੀ ਮਰਜ਼ੀ ਉਹਨਾਂ ਨੂੰ ਕਮੈਂਟ ਕਰੀ ਜਾਓ, ਪਰ ਇਹਨਾਂ ਨੇ ਮੈਨੂੰ ਕੱਲ੍ਹ ਕਮੈਂਟ ਕੀਤਾ ਸੰਦੀਪ ਦੀਦੀ ਹੁਣਾਂ ਨੇ, ਤੇ ਮੈਨੂੰ ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਲੱਗਾ। ਜਾਣੀ ਕੋਈ ਕਹਿੰਦਾ ਹੁੰਦਾ ਵੀ ਸਾਡੇ ਬਰਾਬਰ ਕਿਉਂ ਹੋਵੇ, ਪਰ ਨਹੀਂ, ਉਹਨਾਂ ਨੇ ਮੈਨੂੰ ਬਹੁਤ ਦਿੱਤੀ ਸਲਾਹ ਵਧੀਆ। ਤੇ ਮੇਰੀ ਵੀਡੀਓ ਤੇ ਉਹਨਾਂ ਨੇ ਕਮੈਂਟ ਕੀਤਾ, ਕਹਿੰਦੇ ਵੀ ਤੁਸੀਂ ਮਤਲਬ ਸਕਸੈਸ ਜ਼ਰੂਰ ਤੁਹਾਨੂੰ ਮਿਲੂਗੀ, ਤੁਸੀਂ ਨਾ ਮਿਹਨਤ ਕਰਦੇ ਜਾਓ। ਤੇ ਦੇਖੋ ਜੀ ਭੈਣ ਜੀ, ਤੁਸੀਂ ਮਿਹਨਤ ਅਸੀਂ ਕਰਦੇ ਜਾ ਰਹੇ ਹਾਂ ਤੇ ਤੁਸੀਂ ਮੇਰਾ ਬਲੌਗ ਦੇਖਦੇ ਹੋਵੋਗੇ। ਤੇ ਮਿਹਨਤ ਕਰੀ ਜਾਂ 1.5 ਸਾਲ ਸਾਨੂੰ ਤੋਂ ਹੋ ਗਿਆ ਮਿਹਨਤ ਕਰਦਿਆਂ ਨੂੰ, ਅੱਗੇ ਵੀ ਚੱਲਾਂਗੇ ਨਾ, ਜਿੰਨਾ ਚਿਰ ਸਾਡਾ ਵਾਚ ਟਾਈਮ ਨਹੀਂ ਪੂਰਾ ਹੁੰਦਾ ਨਾ। ਸਾਡੇ ਭੈਣ ਭਰਾ ਬਹੁਤ ਸੋਹਣਾ ਸਾਰੇ ਜਣੇ ਸਹਿਯੋਗ ਦਿੰਦੇ ਸਾਡੇ ਬਲੌਗ ਨੂੰ, ਤੇ ਕਮੈਂਟ ਵੀ ਬਹੁਤ ਸੋਹਣੇ ਕਰਦੇ, ਬਹੁਤ ਵਧੀਆ ਕਰਦੇ। ਯਾਨੀ ਜਿੰਨੀ YouTube family ਮੇਰੇ ਨਾਲ ਜੁੜੀ ਹੈ ਨਾ, 100 ਚੋਂ 98% ਲਾ ਲਓ ਵੀ 2% ਚਲੋ ਆਪਾਂ ਛੱਡਦੇ ਹਾਂ ਨਾ, ਤੇ ਕਈ ਵਾਰੀ ਨੈਗੇਟਿਵ ਕਮੇਂਟ ਵੀ ਕਰ ਦਿੰਦੇ ਆ। ਤੇ ਚਲੋ ਖੈਰ, ਆਪੋ ਆਪਣੀ ਥਿੰਕਿੰਗ ਹੁੰਦੀ, ਜਿੱਦਾਂ ਆਪਾਂ ਸੋਚਦੇ ਆ ਨਾ, ਉਸ ਹਿਸਾਬ ਨਾਲ। ਤੇ 98% ਮੈਨੂੰ ਇੰਨੇ ਮੇਰੇ ਭੈਣ ਭਰਾ ਮੈਨੂੰ ਸੋਹਣੇ ਕਮੇਂਟ ਕਰਦੇ ਆ, ਵਧੀਆ ਕਮੇਂਟ ਕਰਦੇ ਆ ਨਾ, ਤੇ ਦੇਖ ਕੇ ਪੜ੍ਹ ਕੇ ਬਹੁਤ ਸੋਹਣਾ ਲੱਗਦਾ ਆ ਤੇ ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਨਾ ਵੀ ਚਲੋ ਖੈਰ ਸਾਨੂੰ ਵੀ ਕੋਈ ਦੇਖਦਾ ਆ, ਕਮੇਂਟ ਛੱਡਦਾ ਸਾਡੀ ਵੀਡੀਓ ਤੇ, ਹੈ ਨਾ। ਤੇ ਦੁਨੀਆ ਲੱਗੀ ਆ, ਕਿਸੇ ਦੇ ਘੱਟ ਸਬਸਕ੍ਰਾਈਬਰ ਆ, ਕਿਸੇ ਦੇ ਵੱਧ ਆ, ਕਿਸੇ ਨੇ ਨਵਾਂ ਚੈਨਲ ਖੋਲ੍ਹਿਆ, ਕਿਸੇ ਨੇ ਜਾਣੀ ਜਿੱਦਾਂ ਕਹਿ ਲਓ ਮੋਨੋ ਹੋ ਗਿਆ ਕਿਸੇ ਚੈਨਲ ਨਾਲ, ਤੇ ਬਸ ਦੌੜ ਲੱਗੀ ਹੋਈ ਆ, ਭੱਜੋ ਭੱਜੀ ਦਾ ਮੇਲਾ ਬਣਿਆ ਹੋਇਆ YouTube, ਹੈ ਨਾ। ਤੇ ਚਲੋ ਖੈਰ ਵਧੀਆ ਹੈ, ਜਿਨ੍ਹਾਂ ਲਈ ਰੋਟੀ ਬਣ ਗਿਆ ਨਾ ਇਹ, ਉਹਨਾਂ ਲਈ ਤਾਂ ਬਹੁਤ ਵਧੀਆ ਗੱਲ ਹੈ ਨਾ। ਤੇ ਚਲੋ ਹੋਣਾ ਵੀ ਚਾਹੀਦਾ। ਦੇਖੋ ਜੀ, ਮਿਹਨਤ ਬੜੀ ਆਉਂਦੀ ਇਸ ਚੀਜ਼ ਤੇ, ਤਾਂ ਆਪਣੇ ਘਰ ਦੇ ਕੰਮ ਕਾਰ ਵੀ ਆਪਾਂ ਕਰਨੇ ਹੁੰਦੇ ਨਾਲ, ਤੇ ਇਹ ਵਲੌਗ ਨੂੰ ਵੀ ਟਾਈਮ ਦੇਣਾ ਹੁੰਦਾ ਹੈ ਨਾ। ਤੇ ਕੰਮ ਸੌਖਾ ਨਹੀਂ ਹੈਗਾ, ਜਿਹੜਾ ਕਰੇ ਉਹੀ ਜਾਣੇ, ਜਿੱਦਾਂ ਕਹਿੰਦੇ ਹੁੰਦੇ ਆ ਨਾ, ਜਿਹੜਾ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਉਹਨੂੰ ਪਤਾ ਹੁੰਦਾ ਆ, ਜਾਂ ਕਿੱਥੇ ਰਾਹ ਜਾਂਦਾ, ਕਿੱਧਰਲਾ ਜਾਵੇ, ਕਿਹਨਾਂ ਵਾਹ ਪਿਆ ਹੁੰਦਾ ਆ ਕਿਸੇ ਮਾੜੇ ਬੰਦੇ ਦੇ ਨਾਲ ਨਾ, ਤੇ ਕਿੱਦਾਂ ਆਪਾਂ ਟਾਈਮ ਕੱਟਣਾ, ਕਿੱਦਾਂ ਨਹੀਂ ਹੁੰਦਾ ਹੈਗਾ। ਤੇ ਇੱਦਾਂ ਆ। ਚਲੋ ਖੈਰ, ਮੈਨੂੰ ਬਹੁਤ ਸੋਹਣਾ ਲੱਗਾ ਉਹਨਾਂ ਦਾ ਕਮੇਂਟ, ਹੈ ਨਾ। ਤੇ ਉਹਨਾਂ ਨੇ ਮੈਨੂੰ ਬਹੁਤ ਯਾਨੀ ਅੱਗੇ ਜਾਣ ਦੀ, ਯਾਨੀ ਉਹਨਾਂ ਨੇ ਮੈਨੂੰ ਸਲਾਹ ਦਿੱਤੀ, ਕਹਿੰਦੇ ਮਿਹਨਤ ਕਰਦੇ ਜਾਓ। ਤਾਂ ਦੇਖੋ ਜੀ, ਜਲੇਬੀਆਂ, ਮਿੱਠਾ ਮੈਨੂੰ ਬਹੁਤ ਪਸੰਦ ਆ, ਜਲੇਬੀਆਂ ਬੜੀਆਂ ਪਸੰਦ ਆ, ਤਾਜ਼ੀਆਂ ਤਾਜ਼ੀਆਂ ਜਲੇਬੀਆਂ ਦੇਖੋ ਜੀ। ਤੇ ਕਮੇਂਟ ਕਰਕੇ ਦੱਸਿਓ ਮੇਰੀਆਂ ਭੈਣਾਂ ਭਰਾ ਜਿਹਨਾਂ ਨੂੰ ਜਲੇਬੀਆਂ ਪਸੰਦ ਆ ਨਾ। ਗਰਮ ਗਰਮ ਜਲੇਬੀਆਂ ਤਾਜ਼ੀਆਂ ਤੇ ਇੱਕਦਮ ਮਿੱਠੀਆਂ ਆ। ਜਦੋਂ ਥੋੜ੍ਹੇ ਰਹਿ ਜਾਂਦੀਆਂ ਤਾਂ ਫਿਰ ਇਹ ਰਸ ਥੋੜ੍ਹਾ ਛੱਡਣ ਲੱਗ ਪੈਂਦੀਆਂ ਇਹ। ਤੇ ਅੱਜ ਕੱਲ੍ਹ ਦੇਖੋ ਜੀ, ਮਿੱਠਾ ਤਾਂ ਬਹੁਤ ਪਰਹੇਜ਼ ਆਪਾਂ ਮਿੱਠੇ ਤੋਂ ਕਰਦੇ ਹਾਂ, ਕਰਨਾ ਵੀ ਚਾਹੀਦਾ ਹੈ ਨਾ। ਦੇਖੋ ਜੀ, ਸੂਟ ਮੇਰਾ ਵਧੀਆ, ਸੂਟ ਬਿਲਕੁਲ ਹਲਕਾ ਹੈ, ਲੱਗਦਾ ਨਹੀਂ ਵੀ ਪਾਇਆ ਹੋਊਗਾ ਨਾ, ਹਲਕਾ ਕੱਪੜਾ ਸੌਫਟ ਹੈ ਨਾ ਬਹੁਤ ਜ਼ਿਆਦਾ। ਕੱਪੜਾ ਆਪਾਂ ਸਸਤੇ 'ਚ ਸਾਰ ਲਈਦਾ, ਬਹੁਤਾ ਮਹਿੰਗਾ ਕੱਪੜਾ ਨਹੀਂ ਲਈਦਾ ਹੈਗਾ। ਬਸ ਸ਼ੌਂਕ ਮਹਿੰਗੇ ਨਹੀਂ ਪਾਲੀ ਹੈਗੇ, ਜੋ ਆ ਜਿੰਨੇ 'ਚ, ਜੋ ਸਾਡੇ ਤੋਂ ਹੈਗਾ, ਜਿੰਨੇ 'ਚ ਹੈ ਨਾ, ਜੋ ਹੈਗਾ ਸਾਡੇ ਤੋਂ, ਅਸੀਂ ਉਹਦੇ ਵਿੱਚ ਖੁਸ਼ ਹਾਂ। ਪਰਮਾਤਮਾ ਦਾ ਸ਼ੁਕਰ ਮਨਾਈਦਾ ਹੈ, ਵਾਹਿਗੁਰੂ ਤੰਦਰੁਸਤੀ ਦੇ, ਸਭ ਤੋਂ ਵੱਡੀ ਤੰਦਰੁਸਤੀ ਆ। ਤੰਦਰੁਸਤੀ ਹੋਊਗੀ ਤਾਂ ਆਪਾਂ ਕੰਮ ਕਰਦੇ ਕਮਾਈ ਕਰ ਸਕਦੇ ਹਾਂ ਨਾ। ਤੇ ਮੈਂ ਉਹ ਵੀ ਲੋਕ ਦੇਖਦੀ ਜਿਨ੍ਹਾਂ ਦੇ ਘਰ ਪੈਰ ਚੱਲਦੇ ਨਹੀਂ ਹੈਗੇ, ਕੁਛ ਕਰ ਨਹੀਂ ਸਕਦੇ ਉਹ, ਜਾਣੀ ਅੱਖਾਂ ਨਾਲ ਦੇਖ ਨਹੀਂ ਸਕਦੇ, ਪੈਰਾਂ ਨਾਲ ਚੱਲ ਨਹੀਂ ਸਕਦੇ ਤੇ ਹੱਥਾਂ ਨਾਲ ਕੰਮ ਨਹੀਂ ਕਰ ਸਕਦੇ, ਕਿਸੇ ਦੇ ਅੱਜੇ ਹੁੰਦੇ ਆ ਉਹ। ਵਾਹਿਗੁਰੂ ਡਰਦੇ ਰਹੀਏ ਵੀ ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੀਂ, ਸਭ ਨੂੰ ਚੜ੍ਹਦੀ ਕਲਾ ਦੇਵੀਂ, ਹੈਂ। ਇਹ ਪਰਮਾਤਮਾ ਤੋਂ ਮੰਗਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ ਜੀ। ਹੁਣ ਪੀਂਦੇ ਹਾਂ ਘੁੱਟ ਚਾਹ ਬਣਾ ਕੇ।
ਗਰਮੀ ਆ ਗਈ ਜੀ, ਹੁਣ ਜ਼ਿਆਦਾ ਜ਼ਿਆਦਾ ਪਾਣੀ ਪੀਆ ਕਰੋ ਕਿ ਪਾਣੀ ਦੀ ਕਮੀ ਨਹੀਂ ਹੁੰਦੀ ਸਰੀਰ ਅੰਦਰ। ਚਲੋ ਠੀਕ ਆ। ਹਾਂਜੀ, ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਟਾਈਮ ਹੋ ਚੱਲਾ 6:30 ਦਾ। ਤੇ ਘਰ ਦੇ ਕੰਮ ਕਾਰ ਕਰਕੇ ਔਰ ਸਰੋਵਰ ਤੇ ਸੇਵਾ ਕਰਕੇ ਉੱਥੋਂ ਮੈਂ ਆਉਂਦੀ ਹੁੰਦੀ ਜਿੰਨੀ ਹੋ ਸਕੇ, ਹੈ ਨਾ। ਕਿੰਨੇ ਦਿਨ ਹੋ ਗਏ ਮੈਂ ਤਾਂ ਜਾ ਹੀ ਨਹੀਂ ਹੋਇਆ ਇੱਦਾਂ, ਬਸ ਕੰਮ ਕਾਰ ਵਿੱਚ ਥੋੜ੍ਹਾ ਸਿਹਤ ਠੀਕ ਨਹੀਂ ਸੀ, ਤਾਂ ਵੀ ਕਰਕੇ ਨਹੀਂ ਜਾ ਹੋਇਆ। ਤੇ ਭੱਜ ਦੌੜ, ਜ਼ਿੰਮੇਵਾਰੀਆਂ ਤੇ ਸਮਾਂ। ਮੇਰੀਆਂ ਨਾਲ ਦੀਆਂ ਸਹੇਲੀਆਂ ਮੈਨੂੰ ਪੁੱਛਦੀਆਂ ਸੀ, "ਕੁਲਵੀਰ ਆਉਂਦੀ ਕਾਹਤੋਂ ਨਹੀਂ?" ਤੇ ਮੈਂ ਕਿਹਾ ਹੁਣ ਆਪਾਂ ਸ਼ੁਰੂ ਕਰਾਂਗੇ ਜਿੰਨੀ ਹੋ ਸਕੇ ਸੇਵਾ। ਤੇ ਅੱਜ 7 ਤਰੀਕ ਹੋ ਚੁੱਕੀ ਆ ਤੇ ਸਾਰੇ 7-8 ਦਿਨ ਹੋਰ ਰਹਿ ਚੁੱਕੇ ਆ ਸੇਵਾ 'ਚ, ਹੈ ਨਾ। ਤੇ ਜਿੰਨੀ ਹੋ ਸਕੇ ਆਪਾਂ ਸੇਵਾ ਕਰਾਂਗੇ ਜੀ। ਘਰ ਦੇ ਕੰਮ ਕਾਰ ਤਾਂ ਆਪਾਂ ਕਰਨੇ ਹੀ ਕਰਨੇ ਹੁੰਦੇ ਆ ਨਾ, ਤੇ ਸੇਵਾ ਨੂੰ ਟਾਈਮ ਕੱਢਣਾ ਪੈਂਦਾ ਤੇ ਦੇਣਾ ਚਾਹੀਦਾ ਵੀ ਸੇਵਾ ਨੂੰ ਟਾਈਮ ਜੀ। ਤੇ ਘਰ ਦੇ ਕੰਮ ਕਾਰ ਤਾਂ ਆਪਾਂ ਨੂੰ ਝੰਜਟ ਜੰਜਾਲ ਜਿਹੜੇ ਛੱਡਦੇ ਹੀ ਨਹੀਂ ਹੈਗੇ। ਤੇ ਉੱਥੋਂ ਆ ਕੇ ਫਿਰ ਮੈਂ ਧਾਰ ਕੱਢ ਕੇ ਤੇ ਹੁਣ ਡਾਕਟਰ ਸਾਹਿਬ ਮੰਗਣ ਡੇ ਚਾਹ, ਤੇ ਹੁਣ ਮੈਂ ਪਾ ਲਈ ਦੁੱਧ 'ਚ ਪੱਤੀ। ਤੇ ਮੈਂ ਕਿਹਾ ਤੁਹਾਨੂੰ ਦੁੱਧ 'ਚ ਪੱਤੀ ਦਿੰਨੇ ਆ ਪਾ ਕੇ, ਹੈ ਨਾ। ਤੇ ਮਿੱਠਾ ਪੱਤੀ ਵਿੱਚ ਜੋ ਨਾ ਸੋਨ ਵਿੱਚ ਪਾ ਲਿਆ ਇਹਦੇ। ਤੁਹਾਡੀ ਸਦਕਾ ਮੈਂ ਕਿਹਾ ਤੁਸੀਂ ਦੁੱਧ ਪੀਂਦੇ ਆ, ਵੀ ਪੱਠੇ ਲਿਆਉਂਦੇ ਆ, ਤੇ ਫਿਰ ਅਸੀਂ ਚਾਹ ਦੁੱਧ ਪੀਂਦੇ ਆ ਨਾ। ਤੇ ਦੋ ਤਿੰਨ ਉਬਾਲੇ ਆਉਣਗੇ ਤੇ ਫਿਰ ਦਿੰਨੇ ਆ ਇਹਨੂੰ ਚੰਗੀ ਤਰ੍ਹਾਂ ਕਾੜ ਕੇ ਨਾ, ਪੱਤੀ ਪਕਾ ਕੇ ਐਨ ਮਿੱਠਾ ਘੋਲ ਕੇ ਚੰਗੀ ਤਰ੍ਹਾਂ, ਦੁੱਧ 'ਚ ਪੱਤੀ ਪਾ ਕੇ ਚੰਗੀ ਤਰ੍ਹਾਂ। ਤੇ ਮੇਰੀ ਆਦਤ, ਮੈਂ ਚਾਹ ਨੂੰ ਵੀ ਬਹੁਤ ਪਾਣੀ ਬਹੁਤ ਰਿੰਨ੍ਹਦੀ ਹੁੰਦੀ ਆ, ਪਾਣੀ ਪੱਕ ਜਾਵੇ ਸੋਹਣਾ, ਫਿਰ ਚਾਹ ਦਾ ਸਵਾਦ ਟੇਸਟ ਵਧੀਆ ਜਾਂਦਾ ਹੈ। ਤੇ ਹੁਣ ਵੀ ਮੈਨੂੰ ਡਾਕਟਰ ਸਾਹਿਬ ਕਹਿੰਦੇ, "ਤੂੰ ਗੈਸ ਬਹੁਤ ਬਾਲਦੀ ਆ।" ਚਲੋ ਮੈਂ ਕਿਹਾ ਖੈਰ, ਕੱਚਾ ਪੰਨਾ ਥੋੜ੍ਹੀ ਹੁਣ ਚੀਜ਼ ਖਾ ਲੈਣੀ, ਹੁਣ ਬਣਾ ਕੇ ਫੇਰ ਹੀ ਖਾਵਾਂਗੇ। ਤੇ ਆਹ ਦੇਖੋ, ਇਹ 'ਚ ਦੁੱਧ ਪਿਆ ਤੇ ਆਹ ਡੱਬੇ 'ਚ ਦੁੱਧ ਪਿਆ, ਬਾਬੇ ਦੀ ਕਿਰਪਾ। ਤੇ ਦੁੱਧ ਨਾਲ ਭਾਂਡੇ ਭਰੇ ਰਹਿੰਦੇ ਆ। ਤੇ ਸਾਨੂੰ ਕਿੱਲੋ ਪਾਈਆ ਨਾਲ ਸਬਰ ਨਹੀਂ ਆਉਂਦਾ ਹੈਗਾ। ਜਿਨ੍ਹਾਂ ਨੇ ਖੁੱਲ੍ਹਾ ਖਾਧਾ ਹੋਵੇ ਤੇ ਖੁੱਲ੍ਹਾ ਵਰਤਿਆ ਹੋਵੇ ਤਾਂ ਉਹਨਾਂ ਨੂੰ ਫਿਰ ਥੋੜ੍ਹੇ ਨਾਲ ਸਬਰ ਬਿਲਕੁਲ ਨਹੀਂ ਆਉਂਦਾ ਹੈਗਾ। ਦੇਖੋ ਜੀ, ਦੁੱਧ 'ਚ ਪੱਤੀ ਹੁਣ ਪੱਕ ਚੱਲੀ ਆ ਤੇ ਬਣ ਚੱਲੀ, ਹੁਣ ਮੈਂ ਲਾਹੂੰਗੀ, ਗਲਾਸਾਂ 'ਚ ਪਾਊਂਗੀ ਤੇ ਫਿਰ ਚੱਲਦੀ ਅੰਦਰ ਲੈ ਕੇ।
ਇੱਦਾਂ ਨਾ ਉਬਲਦੀ ਬਹੁਤ ਹੁੰਦੀ ਜਦੋਂ ਪੱਤੀ ਪਾਉਂਦੇ ਤਾਂ ਉਹਦੇ ਵਿੱਚ ਨਾ ਉਬਲ ਕੇ ਤਾਂ ਤੱਕ ਢੱਕਣ ਵੀ ਹੋ ਜਾਂਦਾ, ਪੱਤੀ ਲੱਗ ਜਾਂਦੀ ਉਹਦੇ ਨਾਲ ਉਹਨੂੰ। ਦੇਖੋ ਉਬਲ ਕੇ ਐਨ ਆਉਣ ਡਈ ਆ ਬਾਹਰ ਨੂੰ। ਚਲੋ ਜੀ, ਹੁਣ ਗਲਾਸ 'ਚ ਪਾ ਲਈਏ ਇਹਨੂੰ। ਚਾਹ ਹੋ ਗਈ ਤਿਆਰ ਤੇ ਚੰਗੀ ਤਰ੍ਹਾਂ ਇਹਨੂੰ ਕਾੜ੍ਹ ਲਿਆ ਤੇ ਵਧੀਆ ਹੋ ਗਈ। ਤਾਂ ਹੁਣ ਮੈਂ ਪੁਣ ਕੇ ਲੈ ਕੇ ਜਾਵਾਂ ਅੰਦਰ, ਡਾਕਟਰ ਸਾਹਿਬ ਅੰਦਰ ਬੈਠੇ, ਲੈ ਕੇ ਜਾਵਾਂ ਤੇ ਨਾ ਕਿ ਉਹਨਾਂ ਜਾਣਾ ਕਿਤੇ ਕੰਮ, ਤੇ ਮੈਂ ਕਿਹਾ ਫਟਾਫਟ ਚਲੋ ਘੁੱਟ ਪੀ ਜਾਓ ਹੈ ਨਾ। ਤੇ ਦੇਖੋ ਜੀ, ਬੰਦਿਆਂ ਨੂੰ ਕੰਮ ਕਾਰ ਬਥੇਰੇ ਘੁੰਮ ਫਿਰਦੇ ਰਹਿੰਦੇ ਆ, ਤੇ ਪੱਠੇ ਪੁੱਠੇ ਦਾ ਮੈਂ ਹੀ ਕੰਮ ਕਰਦੀ ਹੁੰਦੀ ਹਾਂ ਨਾ। ਤੇ ਕੌਲੀ ਵਾਲੀ ਉਹਨਾਂ ਨੂੰ ਚਾਹ ਦੇਣੀ ਆ ਤੇ ਕੱਪ ਵਾਲੀ ਮੈਂ ਲੈਣੀ ਆ। ਤੇ ਤੁਹਾਨੂੰ ਪਤਾ ਵੀ ਠੰਡੀ ਚਾਹ ਪੀਂਦੇ ਹੁੰਦੇ, ਗਰਮ ਨਹੀਂ ਪੀਂਦੇ ਹੈਗੇ। ਤੇ ਕਈ ਤਾਂ ਗਰਮ ਗਰਮ ਬਹੁਤ ਚਾਹ ਪੀ ਲੈਂਦੇ, ਜੀਭ ਸੜਦੀ ਹੁੰਦੀ ਆ ਤੇ ਉਹ ਪੀ ਜਾਂਦੇ ਆ। ਚਲੋ ਖੈਰ, ਆਪੋ ਆਪਣੀ ਆਦਤਾਂ ਹੁੰਦੀਆਂ, ਕਈਆਂ ਨੂੰ ਸਹੀ ਰਹਿੰਦੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।